ਪੀਆਰਟੀਸੀ ਪਨਬੱਸ ਦੇ 4000 ਤੋਂ ਵੱਧ ਬੱਸਾਂ ਦੇ ਅੱਜ ਚੱਕੇ ਜਾਮ ਹੈ। Jalandhar ਦੇ ਬੱਸ ਸਟੈਂਡ ਦੇ ਉੱਪਰ ਮੌਜੂਦ ਆ, ਪਹਿਲੇ ਗੱਲਬਾਤ ਕਰਾਂਗੇ ਮੁਲਾਜ਼ਮਾਂ ਦੇ ਨਾਲ ਵੀ ਕੀ ਗੱਲ ਹੈ ਜਿਹੜੀ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣ ਰਹੀ। ਪ੍ਰਧਾਨ ਜੀ, ਕੀ ਗੱਲ ਹੈ? ਮੀਟਿੰਗਾਂ ਵੀ ਹੋਈਆਂ, ਕੋਈ ਸਿੱਟਾ ਨਿਕਲਦਾ ਨਜ਼ਰ ਨਹੀਂ ਆਇਆ।
ਸਰਕਾਰ ਨਾਲ ਮੀਟਿੰਗਾਂ ਵਾਰ-ਵਾਰ ਹੋ ਰਹੀਆਂ, ਲਗਾਤਾਰ ਹੀ ਹੋ ਰਹੀਆਂ, 4 ਸਾਲ ਲੰਘ ਚੁੱਕੇ ਸਰਕਾਰ ਵਾਸਤੇ। ਨਾ ਤਾਂ ਸਰਕਾਰ ਕੋਈ ਗੱਲ ਤੇ ਆਉਂਦੀ ਹੈ, ਜਦੋਂ ਵੀ ਆਉਂਦੀ ਆ ਵੀ ਲਾਰਾ ਲਾ ਦਿੰਦੀ ਆ, ਪਰ ਸਰਕਾਰ ਤੋਂ ਹੱਲ ਨਹੀਂ ਨਿਕਲਦਾ। ਅਸੀਂ ਭਰੋਸੇ ਦਿੱਤੇ ਵੀ ਚਲੋ ਸਰਕਾਰ ਨੇ ਸਾਨੂੰ ਭਰੋਸਾ ਦਿੱਤਾ, ਉਹਦਾ ਹੱਲ ਨਿਕਲੂਗਾ, ਪਰ ਉਹ ਹੱਲ ਨਹੀਂ ਨਿਕਲਦਾ। ਮਜਬੂਰਨ 7 ਤਰੀਕ ਫਿਕਸ ਕਰਦੇ ਆ ਹਰ ਮਹੀਨੇ ਦੀ ਕਿ ਸੈਲਰੀ ਜਲਦੀ ਤੋਂ ਜਲਦੀ ਪਾਵਾਂਗੇ, ਪਰ 2-2 ਮਹੀਨੇ ਦੀ ਸੈਲਰੀ ਜਿਹੜੀ ਥੱਲੇ ਰੱਖ ਕੇ ਫਿਰ ਆਉਂਦੀ ਆ, ਉਹ ਵੀ ਤਦ ਆਉਂਦੀ ਜਦੋਂ ਅਸੀਂ ਬੱਸ ਸਟੈਂਡ ਜਾਂ ਕੋਈ ਪ੍ਰੋਟੈਸਟ ਕਰਦੇ ਆ, ਉੱਦਾਂ ਸੈਲਰੀ ਨਹੀਂ ਪੈਂਦੀ। ਤੇ ਜਦੋਂ 2-2 ਮਹੀਨੇ ਦੀ ਸੈਲਰੀ ਭਰੂਗੀ ਤੇ ਆਪਾਂ ਗੁਜ਼ਾਰਾ ਕਿੱਦਾਂ ਕਰਾਂਗੇ?
ਤਿਉਹਾਰਾਂ ਦਾ ਸੀਜ਼ਨ ਹੈ, ਲੋਕ ਬੜੇ ਖੱਜਲ ਖੁਆਰ ਹੋ ਰਹੇ।
ਬਿਲਕੁਲ ਜੀ, ਅਸੀਂ ਲੋਕਾਂ ਦੀ ਕਰਦੇ ਮਾਫੀ ਮੰਗਦੇ, ਚਲੋ ਸਾਡਾ ਦਿਲ ਨਹੀਂ ਕਰਦਾ, ਪਰ ਜੇ ਸਾਡੇ ਘਰਾਂ ਦੇ ਹੁਣ ਸਾਡੇ ਤੋਂ ਪੈਸੇ ਮੰਗਦੇ, ਅਸੀਂ ਉਹਨਾਂ ਨੂੰ ਪੈਸੇ ਕਿੱਥੋਂ ਦੇਈਏ?
ਮੈਂ ਜੀ ਕੰਮ ਤਾਂ ਕਰਨੀ ਹੈ।
ਸਾਡੇ ਲਈ ਵੀ ਦਿਨ ਤਿਉਹਾਰ ਆ, ਸਾਡੇ ਬੱਚਿਆਂ ਲਈ ਵੀ ਦਿਨ ਤਿਉਹਾਰ ਆ, ਅਸੀਂ ਕਿੱਥੇ ਜਾਈਏ? ਅਸੀਂ 24-24 ਘੰਟੇ ਡਿਊਟੀਆਂ ਕਰਦੇ ਪਏ ਆ। ਅਸੀਂ ਕੱਲ੍ਹ ਦਾ ਆਪਣੇ ਜੀਐਮਸੋ ਤੋਂ ਨੋਟਿਸ ਵੀ ਕਢਾਇਆ ਕਿ ਵਰਕਰਾਂ ਨੂੰ ਛੁੱਟੀਆਂ ਕੈਂਸਲ ਕੀਤੀਆਂ ਜਾਣ, ਕਿ ਲੋਕਾਂ ਨੂੰ ਮੁੱਖ ਰੱਖਦੇ ਹੋਏ, ਤਿਉਹਾਰ ਨੂੰ ਮੁੱਖ ਰੱਖਦੇ ਹੋਏ ਤੇ ਜਿਹੜੀ ਇਹ ਛੁੱਟੀਆਂ ਕੈਂਸਲ ਕਰਕੇ ਵੱਧ ਤੋਂ ਵੱਧ ਸਰਵਿਸ ਦਿੱਤੀ ਜਾਵੇ। ਪਰ ਜੇ ਸਾਨੂੰ ਅਸੀਂ ਸਰਵਿਸ ਦਿੰਦੇ ਆ ਤੇ ਜੇ ਸਾਨੂੰ ਕੁਛ ਨਾ ਸਰਕਾਰ ਦੇਵੇ ਤੇ ਫਿਰ ਸਾਡਾ ਕੰਮ ਕੀਤੇ ਦਾ ਕੀ ਫਾਇਦਾ, ਜੇ ਸਾਡਾ ਸਰਕਾਰ ਮੁੜ ਕੇ ਮੋੜ ਲਾਉਂਦੀ।
ਕਹਿੰਦੇ 2-2 ਮਹੀਨੇ ਦੀਆਂ ਤਨਖਾਹਾਂ ਵੀ ਨਹੀਂ ਆਈਆਂ।
ਬਿਲਕੁਲ ਬਿਲਕੁਲ, 7 ਡਿਪੋ ਦੀ ਤਨਖਾਹ ਪੈ ਚੁੱਕੀ ਆ ਪੰਜਾਬ 'ਚ, ਬਾਕੀ ਸਾਰੇ ਡਿਪੋ ਉੱਦਾਂ ਹੀ ਆ, ਅਜੇ ਤੱਕ ਤਨਖਾਹ ਨਹੀਂ ਆਈ ਤੇ 20 ਤਰੀਕ ਨੂੰ ਦੂਸਰਾ ਮਹੀਨਾ ਪਹੁੰਚ ਚੱਲਾ ਹੈ। ਤੇ
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਬਿਲਕੁਲ ਘਰ ਦਾ ਗੁਜ਼ਾਰਾ ਇੱਦਾਂ ਹੀ ਹੈ ਜੀ, ਇੱਕ ਦੂਜੇ ਨੂੰ ਫੜ ਤੜ ਕੇ ਕਰਨਾ ਪੈਂਦਾ ਹੀ ਹੈ। ਕਈ ਮਜਬੂਰੀਆਂ ਦੇ ਘਰ ਦੀਆਂ ਜਿਹੜੀਆਂ ਬੱਚੇ ਦੀਆਂ ਫੀਸਾਂ ਦੇਣੀਆਂ ਜਾਂ ਦੁੱਧ ਦੇ ਪੈਸੇ ਦੇਣੇ, ਘਰ ਦਾ ਸਮਾਨ ਲਿਆਉਣਾ, ਫਿਰ ਇੱਕ ਦੂਜੇ ਨਾਲ ਵਾਲੀ ਵੱਟਾ ਕਰਕੇ ਦੇਈਦਾ ਕਿ ਚਲੋ ਕਿਸੇ ਤੋਂ ਫੜ ਲਈਦਾ ਜਾਂ ਕਿਸੇ ਤੋਂ ਕਰ ਲਈਦਾ, ਐਦਾਂ ਸਰਕਲ ਚੱਲਦਾ ਚੱਲਦਾ ਔਖਾ ਹੈ।
ਤੇ ਜਦੋਂ ਮੀਟਿੰਗ ਹੁੰਦੀ ਹੈ ਤੇ ਦੱਸਦੇ ਨਹੀਂ ਤੁਸੀਂ ਅਧਿਕਾਰੀਆਂ ਨੂੰ, ਅਫਸਰਾਂ, ਮੰਤਰੀਆਂ ਨੂੰ ਕਿ ਵੀ ਸਾਡੇ ਘਰ ਦੇ ਗੁਜ਼ਾਰੇ ਕਰਨੇ ਔਖੇ ਹੋ ਗਏ?
ਹਰੇਕ ਉਹ ਉਹਨਾਂ ਨੂੰ ਕਿਹੜਾ ਨਹੀਂ ਪਤਾ, ਜਿਹਨਾਂ ਦੀਆਂ 2-2 ਲੱਖ ਰੁਪਈਆ ਤਨਖਾਹਾਂ ਵਾ, ਉਹਨਾਂ ਨੂੰ 1 ਤਰੀਕ ਨੂੰ ਮੈਸੇਜ ਆ ਜਾਂਦਾ ਸੈਲਰੀ ਦਾ। ਜੇ ਉਹਨਾਂ ਨੂੰ ਆ ਸਕਦਾ, ਜਿਹੜੇ 24-24 ਘੰਟੇ ਸਟੀਅਰਿੰਗ ਡਿਊਟੀ ਕਰਦੇ, ਉਹਨਾਂ ਨੂੰ ਕਿਉਂ ਨਹੀਂ ਆਉਂਦਾ? ਉਹਨਾਂ ਦੀ ਸੈਲਰੀ ਵੀ ਟਾਈਮ ਨਾਲ ਪਹੁੰਚਦੀ, ਚੀਜ਼ਾਂ ਨਾ ਹੋਣ। ਅੱਜ ਬੰਦ ਕੀਤਾ, ਅੱਜ ਸ਼ਾਮ ਤੱਕ ਤਨਖਾਹਾਂ ਵੀ ਪੈ ਜਾਣੀਆਂ, ਫਿਰ ਬਜਟ ਕਿੱਥੋਂ ਆਏ? ਕਿ ਆਪਾਂ ਇੱਕ ਮੁੱਖ ਕਾਰਨ ਰੱਖ ਲਿਆ ਕਿ ਡਿਪੂ ਬੰਦ ਜਾਂ ਅੱਡੇ ਬੰਦ ਕਰਾ ਕੇ ਫਿਰ ਹੀ ਤਨਖਾਹਾਂ ਪਾਉਣੀਆਂ। ਸਰਕਾਰ ਦੀ ਜਿਹੜੀ ਮਨਸ਼ਾ ਵਾ ਉਹ ਸਹੀ ਨਹੀਂ ਹੈਗੀ। ਉਹਨਾਂ ਦਾ ਇਸ ਟਾਈਮ ਜਿਹੜਾ ਕਿਲੋਮੀਟਰ ਸਕੀਮ ਆ, ਜਿਹੜਾ ਘੁਆੜਾ ਚੱਲਦਾ ਪਿਆ ਹੈ, ਇੱਕ ਵਾਰ ਫਿਰ ਸਰਕਾਰ ਕਹਿੰਦੀ ਪਈ ਹੈ ਕਿ ਆਪਾਂ ਬੇਰੁਜ਼ਗਾਰਾਂ ਨੂੰ ਨੌਕਰੀ ਦੇਣੀ ਹੈ, ਤੇ ਫਿਰ ਤੁਹਾਡੇ ਬੇਰੁਜ਼ਗਾਰ ਨੂੰ ਹੋਰ ਬੇਰੁਜ਼ਗਾਰ ਕਰਨ ਤੇ ਤੁਲੀ ਹੋਈ ਸਰਕਾਰ। ਭਗਵੰਤ ਮਾਨ ਦੇ ਬਿਆਨ ਸੁਣੋ, ਉਹਦਾ ਇਹੀ ਕਹਿਣਾ ਕਿ ਮੈਂ ਕੱਚੇ ਮੁਲਾਜ਼ਮ ਨਹੀਂ ਰਹਿਣ ਦੇਣੇ। ਖਤਮ ਕਰਦੇ ਆ ਰਹੀ ਹੈ, ਜਿਹੜੇ ਕਿਲੋਮੀਟਰ ਦਾ ਘੋੜਾ ਦੇ ਰਹੀ ਆ। ਅੱਜ 14 ਤਰੀਕ ਇਹਨਾਂ ਨੇ ਟੈਂਡਰ ਨਾਲ ਲਾਉਣੇ ਆ। ਕਿਉਂ ਲਾਉਣੇ ਆ? ਪ੍ਰਾਈਵੇਟ ਮਾਲਕਾਂ ਦੇ ਆ, ਉਹ ਪ੍ਰਾਈਵੇਟ ਘਰਾਣੇ ਆ, ਜਿਹੜੀਆਂ ਵੱਡੇ ਵੱਡੀਆਂ ਕੰਪਨੀਆਂ ਦਾ ਮਾਲਕ ਆ, ਉਹਨਾਂ ਦੀਆਂ ਬੱਸਾਂ ਪੈਣੀਆਂ, ਤੇ ਉਹਨਾਂ ਦੇ ਆਪਣੇ ਡਰਾਈਵਰ ਹੋਣੇ ਜਾਂ ਉਹਨਾਂ ਦੇ ਆਪਣਾ ਸਾਰਾ ਕੁਛ ਹੋਣਾ, ਕਰੋੜਾਂ ਰੁਪਈਆ ਉਹਨਾਂ ਲੈ ਕੇ ਮਹਿਕਮੇ ਦੇ ਵਿੱਚੋਂ ਸਾਡਾ ਮਹਿਕਮਾ ਹੋਰ ਡਾਊਨ ਕਰ ਦੇਣਾ।
ਕੀ ਰਣਨੀਤੀ ਹੈ?
ਸਾਡੀ ਰਣਨੀਤੀ ਇਹੀ ਆ ਕਿ ਜੇ ਸਰਕਾਰ ਕੋਈ ਸਾਡਾ ਹੱਲ ਕੱਢਦੀ ਹੈ ਠੀਕ ਆ, ਨਹੀਂ ਤੇ ਅਸੀਂ ਉਹ ਥੋੜ੍ਹੇ ਟਾਈਮ ਤੱਕ ਕੋਈ ਨਾ ਕੋਈ ਪ੍ਰੋਟੈਸਟ ਵੱਡਾ ਕਰਾਂਗੇ।
ਬਿਲਕੁਲ, ਲੋਕ ਬਹੁਤ ਖਰਾਬ ਹੋ ਰਹੇ, ਲੋਕਾਂ ਨਾਲ ਗੱਲਬਾਤ ਕੀਤੀ, ਦਿਨ ਤਿਉਹਾਰ ਦੇ ਦਿਨ ਲੋਕਾਂ ਨੇ ਆਪਣੇ ਰਿਸ਼ਤੇ ਨਹੀਂ ਉਸ ਬਾਰੇ ਕੀ ਕਹਿਣਾ?
ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰ ਚੁੱਕਾ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਲੋਕਾਂ ਤੋਂ ਮਾਫੀ ਮੰਗਦੇ ਹਾਂ। ਇਹਦੇ ਵਿੱਚ ਸਾਡਾ ਇੱਕ ਪੈਸੇ ਦਾ ਵੀ ਰੋਲ ਨਹੀਂ ਹੈਗਾ। ਕੋਈ ਵੀ ਪ੍ਰੋਗਰਾਮ ਅਸੀਂ ਕਰਦੇ ਹਾਂ, ਤੁਰੰਤ ਨਹੀਂ ਕਰਦੇ। ਲੰਮੇ ਸਮੇਂ ਤੋਂ ਅਸੀਂ ਨੋਟਿਸ ਦਾ ਨੋਟਿਸ ਦੇ ਰਹੇ ਹਾਂ ਸਰਕਾਰ ਨੂੰ। ਮੀਟਿੰਗਾਂ ਪਤਾ ਨਹੀਂ ਕਿੰਨੀਆਂ ਹੋ ਚੁੱਕੀਆਂ, ਸੀਐਮ ਸਾਹਿਬ ਨਾਲ ਵੀ ਹੋ ਚੁੱਕੀਆਂ, ਪਰ ਮੀਟਿੰਗ ਕਰ ਲੈਣੀ ਆ, ਹਰ ਚੀਜ਼ ਦਾ ਹੱਲ ਕਰਾਉਣਾ, ਪਰ ਲਾਗੂ ਨਹੀਂ ਕਰਨਾ। ਲਾਗੂ ਕਰਨ ਵਾਲੇ ਪਿੱਛੇ ਪਿਆ। ਹੁਣ ਜਿਸ ਤਰ੍ਹਾਂ ਤੁਸੀਂ ਪ੍ਰਸ਼ਨ ਕੀਤਾ, ਰੋਡ ਖਰਾਬ ਹੋ ਰਿਹਾ, ਸਾਡਾ ਜੀ ਨਹੀਂ ਕਰਦਾ ਉਹਨਾਂ ਨੂੰ ਕਰਨ ਨੂੰ। ਕੋਈ ਵੀ ਨੌਕਰੀ ਬੰਦਾ ਕਰਦਾ ਵਾ, 9 ਤੋਂ 5 ਕੋਈ ਘਰ ਨੂੰ ਚੱਲ ਜਾਂਦਾ। ਇਹ ਇਸ ਤਰ੍ਹਾਂ ਦੀ ਨੌਕਰੀ ਕਰਦੇ ਵੀ ਲੋਕ ਸੌਖੇ ਹੋਏ ਜਿਹੜੇ ਅਸੀਂ ਰੋਡ ਤੇ ਚੱਲਣ ਦੇ ਹੈਗੇ ਹਾਂ। ਰਸਤੇ 'ਚ ਕੀ ਹੋ ਜਾਣਾ ਕਿਸੇ ਨੂੰ ਨਹੀਂ ਪਤਾ। ਮੌਤ ਨਾਲ ਲੋਹੇ ਨਾਲ ਹੀ ਖੇਡਦੇ ਜਾਂਦੇ ਹਾਂ, ਘੋਲ ਕਹਿੰਦੇ ਜਾਂਦੇ ਹਾਂ, ਪਰ ਜਿਸ ਟਾਈਮ ਬੜੀ ਤਨਖਾਹ ਦਾ ਮੌਕਾ ਆਉਂਦਾ, ਹੁਣ ਦਿਨ ਤਿਉਹਾਰ ਦੀ ਤੁਸੀਂ ਗੱਲ ਕਰੇ, ਦਿਨ ਤਿਉਹਾਰ ਤੇ ਹਰ ਇੱਕ ਨੂੰ ਲੋੜ ਆ, ਸਾਨੂੰ ਵੀ ਲੋੜ ਹੈ। ਉੱਦਾਂ ਦੇ ਸਾਡੇ ਪਰਿਵਾਰ ਹੈ, ਜਿੱਦਾਂ ਦੇ ਲੋਕਾਂ ਨੇ, ਅਸੀਂ ਨਹੀਂ ਕਹਿੰਦੇ ਹਰ ਨਹੀਂ ਕਹਿੰਦੇ, ਬਾਰ ਬਾਰ ਮਾਫੀ ਮੰਗਦੇ। ਇਹ ਸਾਰੇ ਇਹਦੇ ਜ਼ਿੰਮੇਵਾਰ ਸਰਕਾਰ ਦੇ ਮਹਿਕਮਾ। ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਸਾਡਾ ਪ੍ਰਧਾਨ ਦੱਸ ਚੁੱਕਾ ਵੀ ਹੁਣ ਸ਼ਾਮ ਤੱਕ ਤਨਖਾਹਾਂ ਪੈ ਜਾਣੀਆਂ, ਤੇ ਹੁਣ ਪੈਸੇ ਕਿੱਥੋਂ ਆਏ ਨੇ? ਇਹ ਟਾਈਮ ਨਾਲ ਜੋ ਵੀ ਨੋਟਿਸ ਦੇਣੇ ਇਹਨਾਂ ਨੂੰ 15 15 ਦਿਨ, ਮਹੀਨਾ ਮਹੀਨਾ, ਦੋ ਦੋ ਮਹੀਨੇ ਪਹਿਲਾਂ ਨੋਟਿਸ ਦੇਣੇ, ਇਹ ਕਿਉਂ ਨਹੀਂ ਸਰਕਾਰ ਬਰਾਦਰ ਕਿੱਥੇ ਜਾਂਦੀ? ਹਰ ਵਾਰੀ ਦੀ ਗੱਲ ਹੋ ਗਈ ਹੈ, ਅੱਡਾ ਬੰਦ ਕਰੋ, ਡਿਪੂ ਬੰਦ ਕਰੋ, ਕੋਈ ਸ਼ੋਰ ਕਰੋ, ਫਿਰ ਤਨਖਾਹ ਸਾਣੀ। ਫਿਰ ਦੂਸਰਾ ਜਿਸ ਤਰ੍ਹਾਂ ਕਿਲੋਮੀਟਰ ਵਾਲਾ ਨੂੰ ਬਾਰ-ਬਾਰ ਇਹ ਕਹਿੰਦੇ ਆ ਕਿ ਘਾਟੇ ਵਿੱਚ ਸੌਦਾ ਸਾਫ਼ ਕਰ ਚੁੱਕੇ ਆ। ਪੈਨਲ ਮੀਟਿੰਗਾਂ ਦੇ ਵਿੱਚ ਮੰਤਰੀ ਦੇ ਸਾਹਮਣੇ, ਸੈਕਟਰੀ ਸਾਹਮਣੇ, ਟਾਪ ਡਾਇਰੈਕਟਰ ਸਾਹਮਣੇ, ਐਮਡੀ ਪੀਆਰਟੀ ਸਾਰੀ ਪੈਨਲ ਮੀਟਿੰਗ ਦੇ ਵਿੱਚ ਸਾਫ਼ ਉਹਨਾਂ ਨੇ ਦੱਸਤਾ ਵੀ ਕਿਲੋਮੀਟਰ ਘਾਟੇ ਦਾ ਸੌਦਾ ਮੰਨ ਚੁੱਕੇ ਆ, ਪਰ ਉਹਨੂੰ ਬਾਰ-ਬਾਰ ਉਹ ਲਿਆਉਣੀ ਆ ਵੀ ਕਿਲੋਮੀਟਰ ਆਉਣੀ ਆ ਤੇ ਬਾਕੀ ਨੌਕਰੀਆਂ ਖਤਮ ਕਰਨੀਆਂ। ਉਹ ਚੀਜ਼ ਦਾ ਹੀ ਵਿਰੋਧ ਕਰ ਰਹੇ ਆ ਵੀ ਕਿਲੋਮੀਟਰ ਦਾ ਟੈਂਡਰ ਰੱਦ ਕਰੋ, ਤਨਖਾਹ ਟਾਈਮ ਨਾਲ ਪਾਓ। ਸਾਡੀ ਮੰਗ ਹੀ ਕੋਈ ਨਹੀਂ ਆਪਣੀ ਹੈਗੀ ਜਿਹੜੀ।
ਬਿਲਕੁਲ।
ਫੇਰ ਵੀ ਅਸੀਂ ਲੋਕਾਂ ਤੋਂ ਇਹ ਦੁਬਾਰੇ ਕਹਿੰਦੇ ਹਾਂ, ਲੋਕਾਂ ਨੂੰ ਵੀ ਮਾਫੀ ਚਾਹੁੰਦੇ ਆ, ਇਹਦੇ ਵਿੱਚ ਦੋਸ਼ੀ ਸਰਕਾਰ ਅਸੀਂ ਨਹੀਂ।
ਬਿਲਕੁਲ, ਜਦੋਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਦਾ ਕਹਿਣਾ ਸੀ ਕਿ ਇਸ ਵਿੱਚ ਸਰਕਾਰ ਦੋਸ਼ੀ ਹੈ, ਅਸੀਂ ਹੈ। ਪਬਲਿਕ ਖੜੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂ ਕਿ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਹੜਤਾਲ ਦੇ ਕਾਰਨ ਕਾਫੀ ਜਿਹੜਾ ਖੱਜਲ ਖੁਆਰ। ਬਿਲਕੁਲ, ਜਿਸ ਤਰ੍ਹਾਂ ਕਿ ਪਬਲਿਕ ਦੇ ਨਾਲ ਵੀ ਗੱਲਬਾਤ ਕਰ ਰਹੇ ਆ, ਪਬਲਿਕ ਵੀ ਕਿਤੇ ਨਾ ਕਿਤੇ ਇਹਨਾਂ ਮੁਲਾਜ਼ਮਾਂ ਦਾ ਸਾਥ ਦਿੰਦੀ ਹੋਈ ਨਜ਼ਰ ਆ ਰਹੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ Jalandhar ਦਾ ਬੱਸ ਸਟੈਂਡ ਇਸ ਸਮੇਂ ਜਿਹੜਾ ਥੰਮ ਚੁੱਕਿਆ ਹੈ, ਕਿਉਂਕਿ 4000 ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਬੱਸਾਂ ਦੇ ਚੱਕੇ ਜਿਹੜੇ ਜਾਮ ਕਰ ਦਿੱਤੇ ਗਏ ਨੇ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਨਾਲ ਮੀਟਿੰਗਾਂ ਕਰਦੇ ਨਜ਼ਰ ਆ ਰਹੇ ਸਨ, ਪਰ ਉਸ ਮੀਟਿੰਗਾਂ ਦੇ ਵਿੱਚ ਕੋਈ ਵੀ ਸਿੱਟਾ ਨਿਕਲਦਾ ਨਹੀਂ ਨਜ਼ਰ ਆਇਆ, ਜਿਸ ਕਾਰਨ 2-2 ਮਹੀਨੇ ਹੋ ਗਏ ਇਹਨਾਂ ਨੂੰ ਜਿਹੜੀਆਂ ਤਨਖਾਹਾਂ ਵੀ ਨਹੀਂ ਮਿਲੀਆਂ ਤੇ ਘਰ ਦਾ ਗੁਜ਼ਾਰਾ ਕਰਨਾ ਵੀ ਬਹੁਤ ਮੁਸ਼ਕਲ ਹੋਇਆ ਪਿਆ, ਜਿਸ ਕਾਰਨ ਇਹਨਾਂ ਨੂੰ ਮਜਬੂਰਨ ਜਿਹੜੀ ਅੱਜ 2 ਘੰਟੇ ਦੀ ਹੜਤਾਲ ਕਰਨੀ ਪਈ ਹੈ। ਜੇ ਹੁਣ ਵੀ ਸਰਕਾਰਾਂ ਨੇ ਕੋਈ ਗੱਲ ਨਾ ਸੁਣੀ ਤੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਸੜਕਾਂ ਦੇ ਉੱਪਰ ਉਤਰਨ ਲਈ ਮਜਬੂਰ ਹੋਣਾ ਪਵੇਗਾ। ਇਸ ਨੂੰ ਲੈ ਕੇ ਜਿਹੜੇ ਚੇਤਾਵਨੀ ਵੀ ਦਿੰਦੇ ਹੋਏ ਸਰਕਾਰ ਨੂੰ ਨਜ਼ਰ ਆਏ ਨੇ।